ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਮਨ ਦੇ ਉੱਤੇ ਲੱਗੀਆਂ ਹੋਈਆਂ ਸੱਟਾਂ ਦੇ ਸੰਬੰਧ ਵਿੱਚ। ਸਾਡੇ ਸਰੀਰ ਦੇ ਉੱਤੇ ਕੋਈ ਸੱਟ ਲੱਗ ਜਾਂਦੀ ਹੈ ਤੇ ਉਹ ਦਿਸ ਪੈਂਦੀ ਹੈ, ਪੈਰ ਦੇ ਉੱਤੇ ਕੋਈ ਸੱਟ ਆਈ, ਐਕਸੀਡੈਂਟ ਦੇ ਅੰਦਰ ਆਈ ਜਾਂ ਵੈਸੇ ਰਾਹ ਬਾਹਰ ਚੱਲਦਿਆਂ ਕਿਧਰੇ ਚੋਟ ਲੱਗ ਗਈ ਤੇ ਦਿਸ ਪੈਂਦੀ ਹੈ। ਪਰ ਜਿਹੜੀ ਮਨ ਦੇ ਉੱਤੇ ਸੱਟ ਲੱਗੀ ਹੁੰਦੀ ਹੈ ਨਾ, ਉਹ ਵੀ ਤੁਹਾਨੂੰ ਦਿਸ ਪੈਂਦੀ ਹੈ। ਤੁਸੀਂ ਅੱਜ ਕਿਧਰੇ ਵੀ ਪਾਰਟੀ ਵਿੱਚ ਜਾਓ, ਵਿਆਹ ਸ਼ਾਦੀ ਵਿੱਚ ਜਾਓ, ਮਾਰਕੀਟ ਵਿੱਚ ਜਾਓ, ਰਿਸ਼ਤੇਦਾਰੀਆਂ ਵਿੱਚ ਜਾਓ ਤੇ ਤੁਹਾਨੂੰ ਮਾਨਸਿਕ ਪਰੇਸ਼ਾਨੀਆਂ ਵਾਲੇ ਲੋਕ ਬਹੁਤ ਸਾਰੇ ਮਿਲ ਜਾਣਗੇ, ਜਿਨ੍ਹਾਂ ਨੇ ਮਾਨਸਿਕ ਸੱਟ ਖਾਧੀ ਹੈ ਜਾਂ ਮਨ ਦੇ ਉੱਤੇ ਸੱਟ ਲੱਗੀ ਹੈ, ਚੋਟ ਲੱਗੀ ਹੈ। ਐਸੇ ਲੋਕ ਬਹੁਤ ਸਾਰੇ ਮਿਲ ਜਾਣਗੇ, ਹਰ ਥਾਂ ਤੇ ਮਿਲ ਜਾਣਗੇ। ਉਹ ਪਤਾ ਕਿਵੇਂ ਲੱਗਦਾ ਹੈ? ਠੰਡੇ ਸਾਹ ਭਰਦੇ ਨੇ, ਹੌਕੇ ਭਰਦੇ ਨੇ, ਝੋਰਿਆਂ ਦੇ ਅੰਦਰ ਨੇ, ਕਲੇ ਕਲੇਸ਼ ਦੇ ਅੰਦਰ ਨੇ। ਰੋਟੀ ਸਾਹਮਣੇ ਪਈ ਹੈ, ਖਾ ਰਹੇ ਨੇ, ਕੋਈ ਸਵਾਦ ਨਹੀਂ। ਚੰਗਾ ਮਕਾਨ ਹੈ, ਕੋਈ ਸਵਾਦ ਨਹੀਂ। ਚੰਗਾ ਕੱਪੜਾ ਹੰਡਾਉਣਾ ਹੈ, ਕਾਰਾਂ ਕੋਠੀਆਂ ਦੇ ਮਾਲਕ ਹੋ, ਪਰ ਕੋਈ ਸਵਾਦ ਨਹੀਂ। ਕਿਉਂ? ਕਿਉਂਕਿ ਮਨ ਬੜਾ ਪਰੇਸ਼ਾਨ ਹੈ। ਤੇ ਮਨ ਪਰੇਸ਼ਾਨ ਕਿਉਂ? ਕਿਉਂਕਿ ਮਨ ਤੇ ਸੱਟ ਹੈ, ਮਨ ਦਾ ਜ਼ਖਮ ਹੈ। ਉਹ ਜਿਹੜਾ ਮਨ ਦਾ ਰੋਗ ਹੈ, ਉਹ ਤੁਹਾਨੂੰ ਕਿਸੇ ਵੀ ਚੀਜ਼ ਵਿੱਚੋਂ ਸਵਾਦ ਆਉਣ ਦੇ ਹੀ ਨਹੀਂ ਰਿਹਾ। ਦੂਜੀ ਗੱਲ, ਜਿਵੇਂ ਸਰੀਰ ਦੇ ਉੱਤੇ ਕੋਈ ਰੋਗ ਆਇਆ ਹੋਵੇ ਤੇ ਉਹ ਰੋਗ ਜਲਦੀ ਠੀਕ ਨਾ ਹੋਵੇ, ਉਹ ਰੋਗ, ਉਹ ਬਿਮਾਰੀ ਤੁਹਾਨੂੰ ਕਮਜ਼ੋਰ ਕਰ ਦਿੰਦੀ ਸਰੀਰਕ ਤੌਰ ਤੇ। ਤੁਸੀਂ ਫਿਰ ਬੰਦੇ ਨੂੰ ਮਿਲਦੇ ਹੋ ਤੇ ਪੁੱਛਦੇ ਹੋ, ਕਹਿੰਦੇ ਹੋ, ਭਰਾ, ਦੋ ਮਹੀਨੇ ਚਾਰ ਮਹੀਨੇ ਪਹਿਲਾਂ ਯਾਰ ਮੈਂ ਤੈਨੂੰ ਮਿਲਿਆ ਸੀ ਫਲਾਣੇ ਫਲਾਣੀ ਪਾਰਟੀ ਦੇ ਅੰਦਰ, ਵਿਆਹ ਦੇ ਅੰਦਰ, ਤੇਰਾ ਸਰੀਰ ਬੜਾ ਚੰਗਾ ਸੀ, ਰਿਸ਼ਟ ਪੁਸ਼ਟ ਸੈਂ, ਚਿਹਰੇ ਦਾ ਰੰਗ ਢੰਗ ਬੜਾ ਵਧੀਆ ਸੀ, ਗੁਲਾਬ ਦੇ ਫੁੱਲ ਵਾਂਗੂ ਖਿੜਿਆ ਦਿਸਦਾ ਸੈਂ, ਕੀ ਗੱਲ ਹੋਈ? ਦੁਬਲਾ ਪਤਲਾ ਹੋ ਗਿਆ ਹੈ, ਹੱਡੀਆਂ ਦੀ ਮੁੱਠ ਬਣ ਕੇ ਰਹਿ ਗਿਆ ਹੈ, ਕੀ ਕਾਰਨ ਹੋਇਆ? ਉਹ ਫਿਰ ਦੱਸੇਗਾ ਵੀ ਮੈਂ ਐਸ ਬਿਮਾਰੀ ਦੇ ਨਾਲ ਗਰਸਿਆ ਗਿਆ, ਐਸ ਬਿਮਾਰੀ ਦਾ ਸ਼ਿਕਾਰ ਬਣ ਗਿਆ, ਰੋਗੀ ਬਣ ਗਿਆ। ਦਵਾਈ ਤੇ ਬੜੀ ਕਰ ਰਿਹਾ ਪਰ ਦਵਾਈ ਲੱਗ ਨਹੀਂ ਰਹੀ, ਤਾਂ ਕਰਕੇ ਸਰੀਰ ਪੈਰੋਂ ਪੈਰ ਥੱਲੇ ਨੂੰ ਜਾ ਰਿਹਾ। ਮਨ ਦਾ ਵੀ ਇਹੀ ਹਾਲ ਹੈ। ਅਗਰ ਮਨ ਦੀ ਸੱਟ ਲੱਗੀ ਹੋਈ ਸੱਟ ਨੂੰ ਤੁਸੀਂ ਕੋਈ ਡਾਕਟਰ ਨਾ ਦਿੱਤਾ, ਤੁਸੀਂ ਕੋਈ ਦਵਾਈ ਦਾਰੂ ਨਾ ਦਿੱਤਾ, ਤੇ ਮਨ ਵੀ ਪਤਲਾ ਹੋ ਜਾਏਗਾ, ਮਨ ਵੀ ਦੁਬਲਾ ਹੋ ਜਾਏਗਾ, ਮਨ ਵੀ ਹੱਡੀਆਂ ਦੀ ਮੁੱਠ ਬਣ ਕੇ ਰਹਿ ਜਾਏਗਾ। ਬਲਕਿ ਮਨ ਦੇ ਵਿੱਚ ਹੱਡੀ ਹੁੱਡੀ ਹੁੰਦੀ ਨਹੀਂ, ਮੈਂ ਇੱਕ ਉਦਾਹਰਨ ਵਜੋਂ ਕਹਿ ਰਿਹਾ, ਆਮ ਸਾਦੇ ਲਫ਼ਜ਼ ਵਰਤ ਰਿਹਾ। ਮਨ ਵੀ ਸਰੀਰ ਦੀ ਤਰ੍ਹਾਂ ਦੁਬਲਾ ਪਤਲਾ, ਹਾਰਿਆ, ਕਮਜ਼ੋਰ ਹੋ ਕੇ ਝੋਰਿਆਂ ਵਾਲਾ ਤੁਹਾਨੂੰ ਮਿਲ ਜਾਏਗਾ। ਤੇ ਜੇ ਸਰੀਰ ਦੇ ਉੱਤੇ ਕੋਈ ਦਵਾਈ ਦਾਰੂ ਅਸਰ ਨਾ ਕਰੇ ਤੇ ਸਰੀਰ ਦਾ ਅਖੀਰੀ ਅਸਰ ਭਲਾ ਕੀ ਹੁੰਦਾ ਹੈ? ਜਿਹਨੂੰ ਆਪਾਂ ਕਹਿੰਦੇ ਹਾਂ ਵੀ ਫਲਾਣਾ ਫਲਾਣੀ ਬਿਮਾਰੀ ਦੇ ਨਾਲ ਜੂਝਦਾ ਜੂਝਦਾ ਮਰ ਗਿਆ। ਤੇ ਮਨ ਦਾ ਅਸਰ ਕੀ ਹੋਏਗਾ? ਮਨ ਵੀ ਮਰ ਜਾਂਦਾ ਹੈ, ਜ਼ਮੀਰ ਵੀ ਮਰ ਜਾਂਦੀ ਹੈ। ਤੇ ਜਦੋਂ ਮਨ ਮਰ ਜਾਂਦਾ ਹੈ ਤੇ ਫਿਰ ਤੁਸੀਂ ਆਤਮ ਹੱਤਿਆ ਕਰ ਲੈਂਦੇ ਹੋ, ਸੁਸਾਈਡ ਕਰ ਲੈਂਦੇ ਹੋ। ਫਿਰ ਮਹਿਲਾਂ ਦੇ ਅੰਦਰ, ਕਾਰਾਂ ਦੇ ਅੰਦਰ, ਕੱਪੜਿਆਂ ਦੇ ਅੰਦਰ, ਖਾਣੇ ਦਾਣੇ ਦੇ ਅੰਦਰ ਰਹਿ ਕੇ ਕੋਈ ਸਵਾਦ ਨਹੀਂ ਆਉਂਦਾ। ਤੋ ਖੈਰ, ਹੁਣ ਜਿਹੜੇ ਨੇ ਤਨ ਦਾ ਇਲਾਜ ਕਰਨ ਵਾਸਤੇ ਸਮੇਂ-ਸਮੇਂ ਦੇ ਉੱਤੇ ਪ੍ਰਣਾਲੀਆਂ ਬਦਲਦੀਆਂ ਗਈਆਂ। ਕਦੀ ਆਯੁਰਵੈਦਿਕ ਦੇ ਨਾਲ ਇਲਾਜ ਹੁੰਦਾ ਸੀ, ਨੈਚੁਰੋਪੈਥੀ ਦੇ ਨਾਲ ਇਲਾਜ ਹੁੰਦਾ ਸੀ, ਹੋਮਿਓਪੈਥੀ ਦੇ ਨਾਲ ਇਲਾਜ ਹੁੰਦਾ ਸੀ, ਅੱਜ ਐਲੋਪੈਥੀ ਦੇ ਨਾਲ ਇਲਾਜ ਹੁੰਦਾ ਹੈ। ਬੇਸ਼ੱਕ ਅੱਜ ਵੀ ਆਯੁਰਵੈਦਿਕ ਚੱਲਦੀ ਏ, ਹੋਮਿਓਪੈਥੀ ਚੱਲਦੀ ਏ, ਨੈਚੁਰੋਪੈਥੀ ਚੱਲਦੀ ਏ, ਪਰ ਮੁੱਖ ਰੂਪ ਦੇ ਅੰਦਰ ਅੱਜ ਐਲੋਪੈਥੀ ਸਾਹਮਣੇ ਆਣ ਕੇ ਕੰਮ ਕਰ ਰਹੀ ਹੈ। ਇਹਨੇ ਪ੍ਰਣਾਲੀਆਂ ਸਮੇਂ-ਸਮੇਂ ਦੇ ਅਨੁਸਾਰ ਬਦਲਦੀਆਂ ਰਹੀਆਂ ਔਰ ਬਦਲਦੀਆਂ ਰਹਿਣਗੀਆਂ ਵੀ, ਕੋਈ ਨਵੀਂ ਚੀਜ਼ ਆ ਜਾਏਗੀ, ਚੱਲਦਾ ਰਹੇਗਾ। ਪਰ ਜਿਹੜੀ ਮਨ ਨੂੰ ਆਰਾਮ ਦੇਣ ਵਾਲੀ ਪ੍ਰਣਾਲੀ ਹੈ, ਜਿਹੜੀ ਮਨ ਦੀ ਦਵਾਈ ਹੈ, ਜਿਹੜਾ ਮਨ ਦਾ ਦਾਰੂ ਹੈ, ਉਹ ਮੁੱਢ ਕਦੀਮਾਂ ਤੋਂ ਲੈ ਕੇ ਇੱਕ ਹੀ ਰਿਹਾ, ਇੱਕ ਹੀ ਰਹੇਗਾ, ਆਉਣ ਵਾਲੇ ਸਮੇਂ ਦੇ ਅੰਦਰ ਵੀ ਉਹੀ ਰਹੇਗਾ। ਲੱਗਦਾ ਨਹੀਂ ਬਦਲੇਗਾ, ਬਾਕੀ ਸਮਾਂ ਦੱਸੇਗਾ। ਉਹਦਾ ਨਾਂ ਹੈ ਪੋਜ਼ੀਟਿਵ ਰਹਿਣਾ, ਵਿਚਾਰਾਂ ਨੂੰ ਤੰਦਰੁਸਤ ਰੱਖਣਾ, ਵਿਚਾਰਾਂ ਨੂੰ ਡਿੱਗਣ ਨਾ ਦੇਣਾ, ਵਿਚਾਰਾਂ ਨੂੰ ਪੋਜ਼ੀਟਿਵ ਰੱਖਣਾ। ਤੇ ਪੋਜ਼ੀਟਿਵ ਪੋਜ਼ੀਟਿਵ ਕਿਵੇਂ ਰਹੋਗੇ? ਚੰਗਾ ਸੋਚਣਾ, ਚੰਗੇ ਵਿਚਾਰਾਂ ਵਾਲਾ ਸਾਹਿਤ ਪੜ੍ਹਨਾ, ਚੰਗੇ ਵਿਚਾਰਾਂ ਵਾਲੇ ਲੋਕਾਂ ਦੇ ਨੇੜੇ ਉੱਠਣ ਬਹਿਣਾ ਬਣਾਉਣਾ, ਚੰਗੇ ਲੋਕਾਂ ਦੇ ਕੋਲ ਬਹਿਣਾ ਜਿਹੜੇ ਪੋਜ਼ੀਟਿਵ ਹੋਣ। ਇਹੋ ਜਿਹੇ ਲੋਕਾਂ ਤੋਂ ਤਕਰੀਬਨ ਕਿਨਾਰਾ ਕਰੋ ਜਿਨ੍ਹਾਂ ਦੇ ਕੋਲ ਬੈਠਿਆਂ ਹਰ ਵਕਤ ਇੱਕ ਹੀ ਗੱਲ ਮਿਲਦੀ ਹੈ, ਹਾਏ ਮਰ ਗਏ, ਖੱਪ ਗਏ, ਹਾਰ ਗਏ, ਰਿਹਾ ਕੁਝ ਨਹੀਂ, ਘਾਟਾ ਪੈ ਗਿਆ। ਇਹ ਘਾਟਾ ਤੇ ਵਾਧਾ, ਨਫਾ ਨੁਕਸਾਨ ਪਹਿਲਾਂ ਵੀ ਚੱਲਦਾ ਸੀ, ਅੱਜ ਵੀ ਚੱਲਦਾ, ਅੱਗੇ ਵੀ ਚੱਲਦਾ ਰਹੇਗਾ। ਇਹ ਜਨਮਣਾ ਮਰਨਾ ਪਹਿਲਾਂ ਵੀ ਚੱਲਦਾ ਸੀ, ਅੱਜ ਵੀ ਚੱਲਦਾ, ਅੱਗੇ ਵੀ ਚੱਲਦਾ ਰਹੇਗਾ। ਤੋ ਆਪਣੇ ਆਪ ਨੂੰ ਤੁਸੀਂ ਇਸ ਹਾਲਾਤ ਵਿੱਚੋਂ, ਉਤਰਾਅ ਚੜ੍ਹਾਅ ਵਿੱਚੋਂ, ਅਪ ਡਾਊਨ ਵਿੱਚੋਂ, ਬਿਖਮ ਘਾਟੀਆਂ ਵਿੱਚੋਂ ਸੁਰੱਖਿਅਤ ਕਿਵੇਂ ਰੱਖਣਾ ਹੈ, ਉਹਦੇ ਵਾਸਤੇ ਇੱਕ ਹੀ ਦਵਾਈ ਹੈ, ਰੋਜ਼ ਆਪਣੇ ਮਨ ਨੂੰ ਸਹਾਰਾ ਦਿਓ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ। ਔਰ ਜਦੋਂ ਇਹ ਸਹਾਰਾ ਦਿਓਗੇ ਨਾ, ਤੇ ਫਿਰ ਤੁਸੀਂ ਵੇਖੋਗੇ ਵੀ ਤੁਹਾਡੇ ਮਨ ਦੇ ਅੰਦਰ ਕਿਵੇਂ ਤਾਕਤ ਆਉਂਦੀ ਹੈ। ਦਿਨ ਪਰ ਰਾਤ ਲਗਾਤਾਰ ਤੁਸੀਂ ਹੁਲਾਰੇ ਵਿੱਚ ਰਹੋਗੇ, ਗੁਲਾਬ ਦੇ ਫੁੱਲ ਵਾਂਗ ਖਿੜੇ ਰਹੋਗੇ। ਅਗਰ ਤੁਸੀਂ ਆਪਣੇ ਮਨ ਨੂੰ ਇਹ ਸਹਾਰਾ ਨਾ ਦੇ ਪਾਏ, ਬੁਝ ਜਾਓਗੇ, ਹਾਰ ਜਾਓਗੇ, ਡਿਪਰੈਸ਼ਨ ਵਿੱਚ ਆਓਗੇ, ਪਾਗਲਪਨ ਵਿੱਚ ਆਓਗੇ, ਤੇ ਸਾਰੇ ਦੁੱਖਾਂ ਤਕਲੀਫਾਂ ਦੇ ਵਿੱਚੋਂ ਨਿਕਲ ਕੇ ਫਿਰ ਅਖੀਰੀ ਮੌਤ ਤੱਕ ਵੀ ਚਲੇ ਜਾਓਗੇ। ਇਸ ਕਰਕੇ ਚੰਗਾ ਸਾਹਿਤ ਪੜ੍ਹੋ, ਚੰਗਿਆਂ ਦੇ ਕੋਲ ਬਹੋ, ਉੱਤਮ ਵਿਚਾਰਾਂ ਵਾਲੇ ਗੁਣ ਧਾਰਨ ਕਰੋ, ਚੰਗਾ ਸੋਚਿਆ ਕਰੋ, ਹਰ ਵਕਤ ਮਾੜਾ ਨਾ ਸੋਚਿਆ ਕਰੋ, ਨੈਗੇਟਿਵ ਨਾ ਸੋਚਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ।